ਵੀ ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਦੀ ਆ, ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਵਾ, ਜੇਕਰ ਬੀਜੇਪੀ ਦੀ ਗੱਲ ਕਰੀਏ ਤਰਨਜੀਤ ਸਿੰਘ ਸੰਧੂ ਆ ਤੇ ਆਮ ਆਦਮੀ ਪਾਰਟੀ ਤੋਂ ਜਿਹੜੇ ਕਿ ਕੁਲਦੀਪ ਸਿੰਘ ਧਾਲੀਵਾਲ ਆ। ਚਾਰਾਂ ਚੋਂ ਉਮੀਦਵਾਰ ਕਿਹੜੇ ਵਧੀਆ ਨੇ ਜਿਹੜਾ ਤੁਹਾਡਾ ਅੰਮ੍ਰਿਤਸਰ ਦਾ ਵਿਕਾਸ ਹੋ ਸਕਦਾ ਹੈ?
ਵੇਖੋ ਉਹਨਾਂ ਨੂੰ ਉਮੀਦਵਾਰ ਆਣ ਕੇ ਵੇਖੋ ਕੀ ਬਣਦੇ ਆ ਗਰੀਬਾਂ ਦੇ।
ਬੀਜੇਪੀ ਫਿਰ ਵੀ ਮੋਦੀ ਕੰਮ ਥੋੜ੍ਹੇ ਬਹੁਤੇ ਚੰਗੇ ਕਰਦਾ ਏ, ਬਾਕੀ ਪਾਰਟੀਆਂ ਦੇ ਸਾਰੀਆਂ ਕੋਈ ਹੈ ਨਹੀਂ ਗੱਲਬਾਤ।
ਐਮਪੀ ਜੀ ਔਜਲਾ ਸਾਹਿਬ ਬਣੇਗਾ ਸਾਡਾ ਕਾਂਗਰਸੀ।
ਤੇ ਇਹੋ ਜਿਹਾ ਨਹੀਂ ਚਾਹੀਦਾ ਜਿਹੜਾ ਇੱਕ ਵਾਰ ਵੋਟ ਪੈ ਗਈ ਤੇ ਘਰ ਬਹਿ ਜਾਓ ਚੁੱਪ ਕਰਕੇ।
ਅੱਗੇ ਵੀ ਜਿਹੜੇ ਆਏ ਉਹਨਾਂ ਨੇ ਕਿਹੜਾ ਕੁਛ ਕਰਵਾ ਦਿੱਤੇ, ਕੁਛ ਨਹੀਂ ਕਰਵਾਇਆ। ਆ ਜਿਹੜਾ ਝਾੜੂ ਵਾਲਾ ਇਹਨੇ ਕਿਹੜਾ ਕੁਛ ਕਰਵਾ ਚੁੱਕਾ। ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਖਲੋਤੇ ਜਿੱਥੇ ਹੈਗੇ।
ਵੀ ਖੜੇ ਤਾਂ ਉਹੀ ਹੀ ਹੁੰਦੇ, ਬਾਰ-ਬਾਰ ਉਹੀ ਹੁੰਦੇ, ਕਦੀ ਕਾਂਗਰਸ ਚਲੇ ਗਏ, ਕਦੀ ਭਾਜਪਾ ਚਲੇ ਗਏ, ਕੋਈ ਆਮ ਆਦਮੀ ਪਾਰਟੀ ਚਲਾ ਗਿਆ। ਬੰਦੇ ਤਾਂ ਉਹੀ ਆ ਨਾ, ਬੰਦਾ ਕੋਈ ਦੂਜਾ ਤਾਂ ਨਹੀਂ। ਕੋਈ ਨਵਾਂ ਬੰਦਾ ਹੋਵੇ ਫਿਰ ਉਹਨੂੰ ਅਜਮਾਉਣਾ ਚਾਹੀਦਾ ਵੀ ਹਾਂ ਵੀ ਇਹ ਬੰਦਾ ਸ਼ਾਇਦ ਹੋ ਸਕਦਾ ਜੀ।
ਕਿਸ ਤਰ੍ਹਾਂ ਦੇ ਸ਼੍ਰੋਮਣੀ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਉਤਾਰਿਆ ਵਾ, ਜੋ ਚੋਣ ਮੈਦਾਨ 'ਚ ਉਤਾਰਿਆ, ਜੇ ਬੀਜੇਪੀ ਦੀ ਗੱਲ ਕਰੀਏ? ਹਾਂਜੀ।
ਉਹ ਤਾਂ ਬਿਲਕੁਲ ਜ਼ੀਰੋ, ਉਹਨੂੰ ਤਾਂ ਵੋਟ ਨਹੀਂ ਕਿਸੇ ਨੇ ਪਾਉਣੀ ਸਿਵਾਏ ਕਾਂਗਰਸ ਤੋਂ।
ਹਾਂਜੀ।
ਉਹਨੂੰ ਬਿਲਕੁਲ ਪਸੰਦ ਨਹੀਂ ਕਰਦੇ ਅਸੀਂ। ਜਸਵੀਰ ਸਿੰਘ ਬਣਿਆ, ਕਦੀ ਆਣ ਕੇ ਇਹ ਨਹੀਂ ਆਣ ਕੇ ਵੜਿਆ ਆਪਣੇ ਇਲਾਕੇ 'ਚ, ਐਮਪੀ ਦੀ ਦੂਰ ਦੀ ਗੱਲ ਹੈ।
ਇਲਾਕੇ ਨਹੀਂ ਪਤਾ ਆਪਣੇ।
ਅਸੀਂ
ਇੱਕ ਕਾਉਂਸਲਰ ਬਣ ਜਾਂਦਾ, ਉਹ ਨਹੀਂ ਨਿਕਲਦਾ ਬਾਹਰ ਘਰੋਂ।
ਉਹਦੇ ਕੋਲ ਗਏ, ਐਮਐਲਏ ਦੇ ਕੋਲ ਆ ਜਿਹੜਾ ਆਪਣੇ ਜਸਬੀਰ ਆ, ਉਹ ਆਇਆ, ਉਹ ਆਂਦਾ ਵੀ ਮੈਨੂੰ ਬਾਂਸ ਲਿਆ ਦਿਓ, ਮੈਂ ਤੁਹਾਡੇ ਗਟਰ ਸਾਫ਼ ਕਰ ਦਿੰਦਾ, ਮੇਰੇ ਕੋਲ ਪੈਸਾ ਨਹੀਂ ਹੈਗਾ। ਇਹ ਉਹਨਾਂ ਦਾ ਹਾਲ ਆ।
ਪਹਿਲੇ ਨੰਬਰ ਤੇ ਹੈਗੇ ਨੇ ਆਪਣੇ ਉਹ ਔਜਲਾ ਸਾਹਿਬ, ਵਧੀਆ ਬੰਦੇ, ਵਧੀਆ ਇਨਸਾਨ ਨੇ।
ਔਰ ਜਿੱਦਾਂ ਗਿਆ ਨਾ ਜੇਤਲੀ, ਦੂਜਾ ਗਿਆ ਸੀ, ਕਿਹੜਾ ਹੈਗਾ ਸੀ, ਹਰੀ ਹਰੀ ਕੇ ਪਰੀ ਆਇਆ ਸੀ, ਉਹ ਵੀ ਇਦਾਂ ਹੀ ਗਿਆ, ਇਹਨੇ ਵੀ ਇਦਾਂ ਹੀ ਜਾਣਾ। ਉਹਨਾਂ ਬੀਜੇਪੀ ਉਹਨੇ ਕਿਸੇ ਵੱਲ ਨਾ ਮੁੜਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਅਤੇ ਲੋਕ ਸਭਾ ਦੀ ਚੋਣ ਦਾ ਆਗਾਜ਼ ਹੋ ਚੁੱਕਿਆ ਵਾ ਅਤੇ ਸਾਰੀਆਂ ਹੀ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਉਮੀਦਵਾਰ ਨੇ ਚੋਣ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਅੱਜ ਜਨਤਾ ਦੀ ਕਚਹਿਰੀ ਵਿੱਚ ਪਹੁੰਚੇ ਆ। ਜਨਤਾ ਜਨਾਰਦਨ ਹੁੰਦੀ ਆ, ਜਨਤਾ ਹੀ ਜਿਹੜੀਆਂ ਵਾ ਸਰਕਾਰਾਂ ਬਣਾਉਂਦੀਆਂ ਤੇ ਜਨਤਾ ਹੀ ਸਰਕਾਰਾਂ ਸੁੱਟਦੀਆਂ ਨੇ। ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਜਨਤਾ ਦੀ ਕਚਹਿਰੀ ਵਿੱਚ ਆਏ ਆ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ, ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਪੁੱਛਾਂਗੇ ਵੀ ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਵੀ ਇਹ ਛੇਹਰਟਾ ਚੌਂਕ 'ਚ ਪਹੁੰਚੇ ਆ। ਇਹ ਜਿਹੜੇ ਸਾਡੇ ਮਜ਼ਦੂਰ ਵੀਰ ਨੇ, ਜਿਹੜੇ ਕਿ ਰੋਜ਼ਮੱਰਾ ਵਿੱਚ ਜ਼ਿੰਦਗੀ ਵਿੱਚ ਮਿਹਨਤ ਕਰਕੇ ਆਪਣਾ ਪਰਿਵਾਰ ਦਾ ਪੇਟ ਪਾਲਦੇ ਨੇ। ਗੱਲਬਾਤ ਕਰਾਂਗੇ ਸਰਦਾਰ ਜੀ ਨਾਲ। ਹਾਂਜੀ ਸਰਦਾਰ ਜੀ, ਕੀ ਨਾਂ ਜੀ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਲੋਕ ਸਭਾ ਦੀ ਇਲੈਕਸ਼ਨ ਆ ਗਿਆ ਵਾ, ਵੋਟਾਂ ਨੇੜੇ ਆ ਗਈਆਂ ਨੇ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਤੁਹਾਡਾ?
ਉਮੀਦਵਾਰ ਜਿਹੜਾ ਉਹੋ ਹੀ ਹੋਣਾ ਚਾਹੀਦਾ ਜਿਹੜੇ ਸਾਡੇ ਕੰਮ ਕਰਵਾਊਗਾ। ਆ ਵੇਖੋ ਉਹਨਾਂ ਨੂੰ ਉਮੀਦਵਾਰ ਆਣ ਕੇ ਵੇਖੋ ਕੀ ਬਣਦੇ ਆ ਗਰੀਬਾਂ ਦੇ। ਸਾਨੂੰ ਜਿਹੜਾ ਸਾਡੇ ਆਧਾਰ ਦਊਗਾ, ਕੰਮ ਕਰਵਾਊਗਾ ਸਾਨੂੰ, ਉਹਨੂੰ ਬਣਾਵਾਂਗੇ।
ਮੈਨੂੰ ਦੱਸੋ ਵੀ ਵੱਖ-ਵੱਖ ਪਾਰਟੀਆਂ ਵੱਲੋਂ ਵੱਖ-ਵੱਖ ਉਮੀਦਵਾਰ ਜਿਹੜੇ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕਿ ਅਨਿਲ ਜੋਸ਼ੀ ਉਤਾਰਿਆ ਗਿਆ ਵਾ ਤੇ ਕਾਂਗਰਸ ਵੱਲੋਂ ਜਿਹੜੇ ਕਿ ਸਾਂਸਦ ਜਿਹੜੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਆ ਤੇ ਜੇਕਰ ਬੀਜੇਪੀ ਦੀ ਗੱਲ ਕਰੀਏ ਤਰਨਜੀਤ ਸੰਧੂ ਆ। ਇਹਨਾਂ ਚਾਰਾਂ ਉਮੀਦਵਾਰਾਂ ਚੋਂ ਕਿਹੜਾ ਉਮੀਦਵਾਰ ਤੁਹਾਡਾ ਐਮਪੀ ਹੋਣਾ ਚਾਹੀਦਾ?
ਸਰ, ਅਸੀਂ ਤਾਂ ਉਸੇ ਉਮੀਦਵਾਰ ਨੂੰ ਚੁਣਾਂਗੇ ਜਿਹੜਾ ਸਾਡਾ ਕੰਮ ਕਰਵਾਊਗਾ। ਅੱਗੇ ਵੀ ਜਿਹੜੇ ਆਏ, ਉਹਨਾਂ ਨੇ ਕਿਹੜਾ ਕੁਛ ਕਰਵਾ ਦਿੱਤੇ? ਕੁਛ ਨਹੀਂ ਕਰਵਾਇਆ। ਆ ਜਿਹੜਾ ਝਾੜੂ ਵਾਲਾ, ਇਹਨੇ ਕਿਹੜਾ ਕੁਛ ਕਰਵਾ ਚੁੱਕਾ? ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਖਲੋਤੇ ਜਿੱਥੇ ਹੈਗੇ।
ਨਹੀਂ, ਪਹਿਲੇ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਸੀ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਕਿੰਨਾ ਕੁ ਵਿਕਾਸ ਕਰਾਇਆ ਵਾ? ਉਹਨਾਂ ਦੇ ਕੰਮਾਂ ਨੂੰ ਕਿਸ ਤਰ੍ਹਾਂ ਜਾਣਦੇ ਹੋ? ਕਦੀ ਮਿਲੇ ਹੋ ਗੁਰਜੀਤ ਸਿੰਘ ਔਜਲਾ ਨੂੰ?
ਨਹੀਂ, ਨਹੀਂ, ਨਹੀਂ ਸਰ ਮਿਲੇ, ਨਹੀਂ ਸਰ ਮਿਲੇ ਉਹਨਾਂ ਨੂੰ।
ਕਦੀ ਮਿਲੇ ਨਹੀਂ ਉਹਨਾਂ ਨੂੰ?
ਨਹੀਂ, ਨਹੀਂ ਸਰ।
ਤੇ ਹੁਣ ਜਿਹੜੇ ਕੈਂਡੀਡੇਟ ਬਣਨਗੇ, ਹੁਣ ਉਮੀਦਵਾਰ ਬਣਨਗੇ, ਕੀ ਉਮੀਦਾਂ ਕੀ ਆ ਤੁਹਾਨੂੰ? ਕਿਹੜੇ ਕਿਹੜੇ ਤੁਹਾਡੇ ਕੰਮ ਹੋਣੇ ਚਾਹੀਦੇ ਨੇ ਪਹਿਲ ਦੇ ਆਧਾਰ ਤੇ?
ਉਮੀਦਾਂ ਤਾਂ ਇਹੋ ਹੀ ਆ, ਜਿਹੜੇ ਆ ਬੇਰੁਜ਼ਗਾਰ ਦੁਨੀਆ ਤੁਰੀ ਫਿਰਦੀ, ਇਹਨਾਂ ਨੂੰ ਕੰਮ ਦਿਓ ਕੋਈ। ਆ ਵੇਖੋ ਲੋਕ ਕਿੰਨੇ ਤੁਰੇ ਫਿਰਦੇ, ਨੌਜਵਾਨ ਮੁੰਡੇ ਨਸ਼ੇ ਹੋਣ ਦੇ, ਨਸ਼ੇ ਕਰਦੇ ਆ, ਇਹਨਾਂ ਨੂੰ ਰੋਕੋ ਨਸ਼ਿਆਂ ਨੂੰ। ਇਹੋ ਜਿਹਾ ਕੋਈ ਕੈਂਡੀਡੇਟ ਹੋਵੇ ਜਾਂ ਮੰਤਰੀ ਹੋਵੇ ਜਿਹੜਾ ਇਹਨਾਂ ਨੂੰ ਠੱਲ ਪਾਵੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦੀ ਕਚਹਿਰੀ 'ਚ ਪਹੁੰਚੇ ਆ ਤੇ ਲੋਕਾਂ ਦਾ ਕਹਿਣਾ ਉਮੀਦਵਾਰ ਉਹ ਹੋਣਾ ਚਾਹੀਦਾ ਵਾ ਜਿਹੜਾ ਕਿ ਲੋਕਾਂ ਦੇ ਹੱਕ ਵਿੱਚ ਖੜੇ ਅਤੇ ਨਸ਼ਾ ਜਿਹੜਾ ਖਤਮ ਕਰੇ। ਹੋਰ ਵੀ ਇਹ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਹਰਪਾਲ ਸਿੰਘ।
ਹਰਪਾਲ ਸਿੰਘ ਜੀ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਵਾ? ਐਮਪੀ ਦੀ ਇਲੈਕਸ਼ਨ ਨੇੜੇ ਆ ਗਈ ਆ, ਚਾਰੇ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਤੁਹਾਡਾ ਮਨਪਸੰਦ ਜਿਹੜਾ ਐਮਪੀ ਕਿਸ ਤਰ੍ਹਾਂ ਹੋਣਾ ਚਾਹੀਦਾ?
ਸਰ ਵੇਖੋ, ਜੋ ਆ ਕਿੰਨੇ ਮਜ਼ਦੂਰ ਖੜੇ ਆ, ਸਾਰੇ ਮਜ਼ਦੂਰ ਬੇਰੁਜ਼ਗਾਰੀ ਤੁਰੀ ਫਿਰਨ ਦੀ ਆ ਜੀ, ਤੇ ਕੰਮ ਉਹ ਚੰਗਾ ਕਰੇ ਜਿਹੜਾ ਉਹਨੂੰ ਚੁਣਿਆ ਜਾਊਗਾ ਜੀ। ਤੇ ਹਰ ਇੱਕ
ਮੈਨੂੰ ਇਹ ਦੱਸੋ ਵੀ ਪਹਿਲੇ ਐਮਪੀ ਸੀ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਵਧੀਆ ਉਮੀਦਵਾਰ ਸੀ ਜਾਂ ਉਹਨਾਂ ਕਦੇ ਮਿਲੇ ਹੋ? ਉਹਨਾਂ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਅਸੀਂ ਉਹਨਾਂ ਨੂੰ ਮਿਲੇ ਨਾ, ਉਹਨਾਂ ਦਾ ਕੋਈ ਕੰਮ ਵੇਖਿਆ ਕਿਹੜਾ ਕੀਤਾ ਉਹਨਾਂ ਨੇ ਕੋਈ ਨਹੀਂ।
ਮਿਲੇ ਨਹੀਂ ਅੱਜ ਤੱਕ?
ਨਹੀਂ।
ਤੇ ਮੈਨੂੰ ਇਹ ਦੱਸੋ ਵੀ ਹੁਣ ਚਾਰ ਉਮੀਦਵਾਰ ਜਿਹੜੇ ਨੇ ਉਹ ਮੈਦਾਨ ਵਿੱਚ ਨੇ, ਗੁਰਜੀਤ ਸਿੰਘ ਔਜਲਾ ਵੀ ਆ, ਸ਼੍ਰੋਮਣੀ ਅਕਾਲੀ ਦਲ ਤੋਂ ਜਿਹੜਾ ਅਨਿਲ ਜੋਸ਼ੀ ਵੀ ਆ ਤੇ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਉਹ ਬੀਜੇਪੀ ਦੇ ਨੇ, ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਨੇ। ਚਾਰ ਉਮੀਦਵਾਰ ਨੇ, ਚਾਰਾਂ 'ਚ ਕਿਹੜੇ ਉਮੀਦਵਾਰ ਹੁਣ ਤੁਹਾਡਾ ਜਿਹੜਾ ਹੋਣਾ ਚਾਹੀਦਾ ਵਾ?
ਸਰ, ਇਹਨਾਂ ਸਾਰਿਆਂ 'ਚੋਂ ਮੈਨੂੰ ਤਾਂ ਬੀਜੇਪੀ ਸਹੀ ਲੱਗਦੀ ਆ। ਬੀਜੇਪੀ ਫਿਰ ਵੀ ਮੋਦੀ ਕੰਮ ਥੋੜ੍ਹੇ ਬਹੁਤੇ ਚੰਗੇ ਕਰਦਾ ਏ, ਬਾਕੀ ਪਾਰਟੀਆਂ ਦੇ ਸਾਰੀਆਂ ਕੋਈ ਹੈ ਨਹੀਂ ਗੱਲਬਾਤ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਵਾਲ ਜਵਾਬ ਨੇ ਤੇ ਲੋਕਾਂ ਦਾ ਕਹਿਣਾ ਵੀ ਬੀਜੇਪੀ ਜਿਹੜੀ ਆ ਉਹ ਉਹਨਾਂ ਦਾ ਐਮਪੀ ਹੋਣਾ ਚਾਹੀਦਾ, ਵੀ ਮੋਦੀ ਜਿਹੜੇ ਆ ਕੰਮ ਸਵਾਰਦੇ ਨੇ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ, ਆਟੋ ਵਾਲਿਆਂ ਨਾਲ ਗੱਲਬਾਤ ਕਰਦੇ, ਜਿਹੜੇ ਡੇਲੀ ਸਫਰ ਜਿਹੜੇ ਕਰਦੇ ਨੇ ਆਟੋ ਵਾਲੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਤੁਹਾਡਾ?
ਐਮਪੀ ਠੀਕ ਹੋਣਾ ਚਾਹੀਦਾ ਜੀ। ਆਹ ਤਾਂ ਕੋਈ ਹਾਲ ਨਹੀਂ ਆਟੋ ਵਾਲਿਆਂ ਦਾ, ਕੋਈ ਬਹੁਤਾ ਜ਼ਿਆਦਾ ਮੰਦਾ, ਰੋਟੀ ਖਾਣੋਂ ਆਤਰ ਹੋਏ ਜੇ, ਕੋਈ ਹਾਲ ਨਹੀਂ ਹੈਗਾ। ਦੋ ਸਵਾਰੀਆਂ ਐ ਨੂੰ, ਦੋ ਐ ਨੂੰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਤੇਲ ਖਰਚਾ ਨਹੀਂ ਪੂਰਾ ਹੋਣ ਡਿਆ। ਉਧਰੋਂ ਕਦੀ ਆਹ ਪੁਲਿਸ ਵਾਲੇ ਆਂਦੇ ਨੰਬਰ ਲਵਾਓ, ਉਹ ਕਰੋ, ਜੇ ਕਰੋ, ਫਲਾਣ ਕਰੋ, ਉਹਨਾਂ ਗੱਦੀ ਗੇੜੇ ਪਾਇਆ। ਜਿਉਂ ਬੱਸ ਸਟੈਂਡ ਖਲੋਤੇ ਡਾਂਗਾ ਮਾਰੀ ਜਾਂਦੇ ਆ, ਭਜਾਈ ਜਾਂਦੇ, ਭਜਾਈ ਜਾਂਦੇ, ਭਜਾਈ ਜਾਂਦੇ, ਕੋਈ ਗੱਲਬਾਤ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦਾ ਕਹਿਣਾ ਵੀ ਐਮਪੀ ਜਿਹੜਾ ਵਾ ਵਧੀਆ ਐਮਪੀ ਹੋਣਾ ਚਾਹੀਦਾ ਵਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ, ਲੋਕ ਖੜੇ ਨੇ। ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ?
ਹਾਂਜੀ, ਕਰਤਾਰ ਸਿੰਘ।
ਤੇ ਮੈਨੂੰ ਇਸ ਵੀ ਲੋਕ ਸਭਾ ਦੀ ਇਲੈਕਸ਼ਨ ਨੇੜੇ ਆ ਗਈ ਆ, ਸਾਰੇ ਉਮੀਦਵਾਰਾਂ ਨੇ ਆਪਣੇ ਜਿਹੜੇ ਮੈਦਾਨ 'ਚ ਜਿਹੜੇ ਉਮੀਦਵਾਰ ਉਤਾਰ ਦਿੱਤੇ ਗਏ ਨੇ। ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਅੰਮ੍ਰਿਤਸਰ ਸਾਹਿਬ ਦਾ?
ਸਰ, ਹਜੇ ਤਾਂ ਜੋ ਵੀ ਹਜੇ ਵੇਖੋ ਕੀ ਹੁੰਦਾ, ਹਜੇ ਤਾਂ ਬਾਅਦ ਚ ਪਤਾ ਲੱਗੂਗਾ, ਹਜੇ ਤਾਂ ਕੁਛ ਨਹੀਂ, 4 ਤਰੀਕ ਤੋਂ ਬਾਅਦ ਹੀ ਪਤਾ ਲੱਗੂਗਾ।
ਨਹੀਂ, ਮੈਨੂੰ ਦੱਸੋ ਵੀ ਉਮੀਦਵਾਰ ਜਿਹੜੇ ਨੇ ਸਾਰੀਆਂ ਪਾਰਟੀਆਂ ਨੇ ਆਪਣੇ ਉਤਾਰ ਦਿੱਤੇ ਗਏ ਨੇ, ਜਿਵੇਂ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਅਨਿਲ ਜੋਸ਼ੀ ਦੀ ਆ, ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਵਾ, ਜੇਕਰ ਬੀਜੇਪੀ ਦੀ ਗੱਲ ਕਰੀਏ ਤਰਨਜੀਤ ਸਿੰਘ ਸੰਧੂ ਆ, ਤੇ ਆਮ ਆਦਮੀ ਪਾਰਟੀ ਤੋਂ ਜਿਹੜੇ ਕਿ ਕੁਲਦੀਪ ਸਿੰਘ ਧਾਲੀਵਾਲ ਆ। ਚਾਰਾਂ ਚੋਂ ਉਮੀਦਵਾਰ ਕਿਹੜੇ ਵਧੀਆ ਨੇ ਜਿਹੜਾ ਤੁਹਾਡਾ ਅੰਮ੍ਰਿਤਸਰ ਦਾ ਵਿਕਾਸ ਹੋ ਸਕਦਾ ਹੈ?
ਵੇਖੋ ਜੀ, ਇਸ ਵੇਲੇ ਤਾਂ ਕੁਛ ਨਹੀਂ ਕਹਿ ਸਕਦੇ ਕਿ ਇਸ ਵੇਲੇ ਤਾਂ ਸਾਰੀਆਂ ਸੀਟਾਂ ਫਸੀਆਂ ਹੀ ਆ, ਠੀਕ ਹੈ। ਇਸ ਵੇਲੇ ਨਾ ਅਕਾਲੀ ਸਰਕਾਰ ਕਹਿ ਸਕਦੇ, ਨਾ ਬੀਜੇਪੀ ਤੇ ਨਾ ਕਾਂਗਰਸ। ਇਸ ਵੇਲੇ ਹੁਣ ਤੇ ਜੋ ਮਰਜ਼ੀ ਆ, ਉਹ ਤਾਂ 4 ਤਰੀਕ ਨੂੰ ਪਤਾ ਲੱਗੂਗਾ ਕੀ ਆ।
ਨਹੀਂ, ਵੋਟਾਂ ਤਾਂ ਤੁਸੀਂ ਪਾਉਣੀਆਂ ਵਾ, ਇੱਕ ਉਮੀਦਵਾਰ ਨੂੰ ਪਾਓਗੇ, ਠੀਕ ਹੈ ਨਾ? ਕਿਹੜਾ ਉਮੀਦਵਾਰ ਹੋਣਾ ਚਾਹੀਦਾ ਵਾ, ਜਿੱਤ ਕੇ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਸਾਹਮਣੇ ਤੁਹਾਡੇ?
ਇਸ ਵੇਲੇ ਅਸੀਂ ਕੀ ਦੱਸੀਏ ਤੁਹਾਨੂੰ, ਇਸ ਕੀ ਦੱਸ ਸਕਦੇ, ਕੁਛ ਨਹੀਂ ਦੱਸ ਸਕਦੇ, ਇਸ ਵੇਲੇ ਨਹੀਂ ਕੁਛ ਦੱਸ ਸਕਦੇ ਆਪਾਂ।
ਤੁਹਾਡਾ ਮਨ 'ਚ ਸੋਚਿਆ ਹੋਊਗਾ ਤੁਸੀਂ ਵੀ ਆਹ ਉਮੀਦਵਾਰ ਹੋਣਾ ਚਾਹੀਦਾ ਵਾ।
ਉਹਦੇ ਮਨ 'ਚ ਸੋਚਿਆ, ਪਰ ਹੁਣ ਕੈਮਰੇ ਗਾੜੀ ਕੀ ਕਹੀਏ ਆਪਾਂ, ਕਹਿ ਰਹੇ ਸਕਦੇ।
ਤੁਸੀਂ ਕਿਹਨੂੰ ਕਿਸ ਤਰ੍ਹਾਂ ਉਮੀਦਵਾਰ ਹੋਣਾ ਚਾਹੀਦਾ ਵਾ? ਮੰਨ ਲਓ ਜੇ ਵੋਟ ਪਾਉਂਦੇ ਹੋ ਤੇ ਵੋਟ ਦਾ ਸਹੀ ਇਸਤੇਮਾਲ ਕਰਦੇ ਹੋ, ਉਮੀਦਵਾਰ ਕਿਸ ਤਰ੍ਹਾਂ ਹੋਣਾ ਚਾਹੀਦਾ? ਕਿਉਂਕਿ ਪਿੰਡ ਅੰਮ੍ਰਿਤਸਰ ਦੇ ਵਿਕਾਸ ਕਿਹੜੇ ਕਿਹੜੇ ਕੰਮ ਜਿਹੜੇ ਪਹਿਲ ਦੀ ਆਧਾਰ ਤੇ ਹੋਣੇ ਚਾਹੀਦੇ?
ਜੀ, ਉਮੀਦਵਾਰ ਤੇ ਸਾਨੂੰ ਉਹ ਚਾਹੀਦਾ ਜਿਹੜਾ ਇਲਾਕੇ ਦਾ ਵਿਕਾਸ ਕਰਾ ਸਕਦਾ, ਜਿਹੜਾ ਗਰੀਬ ਮਾੜੇ ਬੰਦੇ ਦਾ ਸੋਚੇ, ਗਰੀਬ ਬੰਦੇ ਦਾ ਸੋਚੇ, ਉਹਦੇ ਹੱਕ ਦੇ ਵਿੱਚ ਤਾਂ ਉਹਨੂੰ ਵੋਟ ਪਾਵਾਂਗੇ।
ਗੁਰਜੀਤ ਸਿੰਘ ਔਜਲਾ ਰਹੇ ਨੇ, ਐਮਪੀ ਰਹੇ ਨੇ, ਸਾਂਸਦ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਦੇ ਕੰਮਾਂ ਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਉਹ ਤਾਂ ਬਹੁਤ ਵਧੀਆ ਰਹੇ ਆ, ਉਹਨਾਂ ਦਾ ਕੰਮਕਾਜ ਵਧੀਆ ਰਹਿ ਗਏ, ਇਲਾਕੇ ਵਧੀਆ ਕੰਮ ਕਰਾਏ ਉਹਨਾਂ ਨੇ। ਬਾਕੀ ਹੁਣ ਆਉਂਦੇ ਵੇਖੋ ਕੀ ਹੁੰਦਾ ਹੁਣ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਲੋਕਾਂ ਦੇ ਵੱਖ-ਵੱਖ ਲੋਕਾਂ ਦੀ ਰਾਏ ਲਈ ਆ, ਵੱਖ-ਵੱਖ ਲੋਕਾਂ ਦੇ ਵੱਖ-ਵੱਖ ਤਰੀਕੇ ਨਾਲ ਜਿਹੜੀ ਰਾਏ ਆ, ਅਤੇ ਹੁਣ ਦੇਖਣਾ ਹੈਗਾ ਵੀ ਲੋਕ ਸਭਾ ਵਿੱਚ ਕੌਣ ਜਿਹੜਾ ਉਮੀਦਵਾਰ ਚਾਹੁੰਦਾ ਵਾ ਅਤੇ ਕੌਣ ਜਿਹੜਾ ਵਾ ਬਾਜੀ ਮਾਰਦਾ ਵਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ, ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨਾਲ ਪੁੱਛਦੇ ਆ ਉਹਨਾਂ ਨੂੰ ਵੀ ਕਿਹੜੇ ਕਿਹੜੇ ਉਮੀਦਵਾਰ ਹੋਣੇ ਚਾਹੀਦੇ ਨੇ ਲੋਕ ਸਭਾ ਦੇ ਅਤੇ ਕਿਸ ਤਰ੍ਹਾਂ ਜਿਹੜਾ ਕਿ ਕੈਂਡੀਡੇਟਸ ਹੋਣਾ ਚਾਹੀਦਾ ਵਾ। ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ ਦੀ ਜਨਤਾ ਨਾਲ ਗੱਲਬਾਤ ਕਰਾਂਗੇ, ਅੰਮ੍ਰਿਤਸਰ ਦੇ ਲੋਕਾਂ ਨਾਲ। ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ ਜੀ?
ਕਸ਼ਮੀਰ ਸਿੰਘ।
ਹਾਂਜੀ?
ਕਸ਼ਮੀਰ ਸਿੰਘ।
ਤੇ ਮੈਨੂੰ ਇਸ ਵੀ ਲੋਕ ਸਭਾ ਇਲੈਕਸ਼ਨ ਜਿਹੜੇ ਆ ਗਈ ਆ, ਉਮੀਦਵਾਰ ਸਾਰੀਆਂ ਪਾਰਟੀਆਂ ਦੇ ਜਿਹੜੇ ਚੋਣ ਮੈਦਾਨ ਵਿੱਚ ਉਤਰ ਗਏ ਨੇ, ਕਿਸ ਤਰ੍ਹਾਂ ਦਾ ਤੁਹਾਡਾ ਅੰਮ੍ਰਿਤਸਰ ਦਾ ਐਮਪੀ ਹੋਣਾ ਚਾਹੀਦਾ?
ਐਮਪੀ ਜੀ ਔਜਲਾ ਸਾਹਿਬ ਬਣੇਗਾ ਸਾਡਾ, ਕਾਂਗਰਸੀ, ਬਹੁਤ ਨੇਕ ਤੇ ਚੰਗੇ ਬੰਦੇ ਆ।
ਔਜਲਾ ਸਾਹਿਬ ਦੇ ਜਿਹੜੇ ਪਹਿਲੇ ਕੰਮ ਕੀਤੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਕੁ ਅੰਮ੍ਰਿਤਸਰ ਸਾਹਿਬ ਦਾ ਵਿਕਾਸ ਕੀਤਾ ਉਹਨਾਂ ਨੇ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਚਲੋ।
ਠੀਕ ਹੈ ਜੀ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ, ਵੱਖ-ਵੱਖ ਲੋਕਾਂ ਦੇ ਵੱਖ-ਵੱਖ ਜਿਹੜੇ ਕਿ ਦਾਅਵੇਦਾਰੀਆਂ ਨੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਦੀਪਕ ਕੁਮਾਰ ਜੀ।
ਦੀਪਕ ਜੀ, ਲੋਕ ਸਭਾ ਇਲੈਕਸ਼ਨ ਜਿਹੜੇ ਆ ਗਈ ਆ, ਸਾਰੀਆਂ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਨੇ, ਕਿਸ ਨੂੰ ਆਪਣੇ ਦਾਅਵੇਦਾਰ ਮੰਨਦੇ ਹੋ ਵੀ ਅੰਮ੍ਰਿਤਸਰ ਦਾ ਵਿਕਾਸ ਹੋ ਗਿਆ ਜੇਕਰ ਸਹੀ ਐਮਪੀ ਚੁਣਿਆ ਜਾਂਦਾ?
ਔਜਲਾ ਜੀ।
ਔਜਲਾ ਜੀ।
ਹਾਂਜੀ।
ਔਜਲਾ ਸਾਹਿਬ ਦੇ ਕੰਮਾਂ ਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ?
ਬਹੁਤ ਵਧੀਆ ਭਾਈ, ਬਹੁਤ ਵਧੀਆ ਕੰਮ ਕਰਦੇ ਆ, ਸਭ ਕੰਮ ਪੂਰੇ ਪਰਫੈਕਟ ਤੌਰ ਨਾਲ ਕਰਦੇ ਆ, ਵਧੀਆ ਬੰਦੇ ਆ, ਵਧੀਆ ਇਨਸਾਨ ਆ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੀਆਂ ਵੱਖ-ਵੱਖ ਲੋਕਾਂ ਦੀਆਂ ਰਾਏ ਲਈਆਂ ਤੇ ਵੱਖ-ਵੱਖ ਲੋਕਾਂ ਨੇ ਆਪਣੇ ਜਿਹੜੇ ਨੇ ਸਪਸ਼ਟੀਕਰਨ ਦਿੱਤੇ ਨੇ। ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਘੋਸ਼ ਹੈ।
ਤੇ ਮੈਨੂੰ ਦੱਸੋ ਵੀ ਲੋਕ ਸਭਾ ਦੀ ਇਲੈਕਸ਼ਨ ਨੇੜੇ ਆ ਗਈ ਆ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਚੋਣ ਮੈਦਾਨ 'ਚ ਨੇ, ਤੇ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ, ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਐਮਪੀ ਮਜ਼ਬੂਤ ਔਰ ਲੋਕਾਂ ਦਾ ਜਿਹੜਾ ਕੰਮ ਔਰ ਸੱਚਾਈ ਹੋਏ ਔਰ ਕੋਈ ਇੱਥੇ ਬਦਮਾਸ਼ੀ ਨਾ ਚਲੇ, ਯਹੀ ਚਾਹੀਦਾ ਸਾਨੂੰ, ਲੀਡਰ ਪੱਕਾ ਹੋਏ।
ਚਾਰ ਪਾਰਟੀਆਂ ਦੇ ਉਮੀਦਵਾਰ ਨੇ, ਜਿਵੇਂ ਕਾਂਗਰਸ ਦੀ ਗੱਲ ਕਰੀਏ ਗੁਰਜੀਤ ਸਿੰਘ ਔਜਲਾ ਨੇ, ਤੇ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਕੁਲਦੀਪ ਸਿੰਘ ਧਾਲੀਵਾਲ ਨੇ, ਤੇ ਜੇ ਗੱਲ ਕਰੀਏ ਬੀਜੇਪੀ ਦੀ ਤਰਨਜੀਤ ਸਿੰਘ ਸੰਧੂ, ਤੇ ਜੇ ਸ਼੍ਰੋਮਣੀ ਅਕਾਲੀ ਦਲ ਦੀ ਕਰੀਏ ਤੇ ਅਨਿਲ ਜੋਸ਼ੀ ਨੇ। ਚਾਰੇ ਉਮੀਦਵਾਰ ਨੇ, ਚਾਰਾਂ ਚੋਂ ਕਿਹਨੂੰ ਜ਼ਿਆਦਾ ਮਜ਼ਬੂਤ ਮੰਨਦੇ ਹੋ ਵੀ ਇਹ ਉਮੀਦਵਾਰ ਹੋਣਾ ਚਾਹੀਦਾ ਅੰਮ੍ਰਿਤਸਰ ਦਾ ਐਮਪੀ?
ਉਹ ਇਸ ਚੀਜ਼ ਦਾ ਪਤਾ ਨਹੀਂ, ਮੈਂ ਬਾਹਰ ਰਹੇਗਾ ਤਾਂ ਕਰਕੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦੀ ਰਾਏ ਲਈ ਆ, ਵੱਖ-ਵੱਖ ਲੋਕਾਂ ਦੇ ਵੱਖ-ਵੱਖ ਤਰੀਕੇ ਦੇ ਜਿਹੜੇ ਕੀ ਰਾਏ ਸੀ ਅਤੇ ਲੋਕਾਂ ਦਾ ਕਹਿਣਾ ਵੀ ਐਮਪੀ ਜਿਹੜਾ ਵਾ ਉਹ ਤਗੜਾ ਉਮੀਦਵਾਰ ਹੋਣਾ ਚਾਹੀਦਾ, ਜਿਹੜਾ ਕਿ ਅੰਮ੍ਰਿਤਸਰ ਸਾਹਿਬ ਦਾ ਵਿਕਾਸ ਕਰੇ ਤੇ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਦੀ ਗੱਲ ਸੁਣੇ। ਹੋਰ ਹੀ ਗੱਲ ਲੋਕਾਂ ਨਾਲ ਗੱਲਬਾਤ ਕਰਦੇ ਆ। ਆ ਸਰਦਾਰ ਜੀ ਨੇ ਚਾਹ ਵਾਲੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰਦਾਰ ਜੀ। ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਲੋਕਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਊ ਜੀ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਅੰਮ੍ਰਿਤਸਰ ਸਾਹਿਬ ਦਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਐਮਪੀ ਤਾਂ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਸਾਡੀ ਸੁਣੇ ਕੁਛ, ਸਾਡੀ ਆਵਾਜ਼ ਨੂੰ ਉੱਪਰ ਤੱਕ ਲੋਕ ਸਭਾ ਤੱਕ ਚੁਣਾਵੇ, ਲੋਕ ਸਭਾ ਤੱਕ ਪਹੁੰਚਾਵੇ। ਤੇ ਇਹੋ ਜਿਹਾ ਨਹੀਂ ਚਾਹੀਦਾ ਜਿਹੜਾ ਇੱਕ ਵਾਰ ਵੋਟ ਪੈ ਗਈ ਤੇ ਘਰ ਬਹਿ ਜਾਓ ਚੁੱਪ ਕਰਕੇ।
ਮੈਨੂੰ ਦੱਸੋ, ਗੁਰਜੀਤ ਸਿੰਘ ਔਜਲਾ ਰਹੇ ਨੇ ਐਮਪੀ ਅੰਮ੍ਰਿਤਸਰ ਸਾਹਿਬ ਦੇ, ਕਿੰਨਾ ਕੁ ਵਿਕਾਸ ਕੀਤਾ ਵਾ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਤਾਂ ਕੁਛ ਵਿਕਾਸ ਹੋਇਆ ਨਹੀਂ ਅਜੇ ਤੱਕ। ਅਸੀਂ ਇੱਕ ਦੋ ਵਾਰ ਬੀਐਸਐਫ ਦੇ ਬੰਦੇ ਨਬਾਏ ਦੇ ਉਹਨਾਂ ਕੋਲ ਗਏ ਆ, ਉਹਨੇ ਵੀ ਸਾਡੀ ਆਹ ਗੱਲ ਆ, ਉਹ ਕੋਈ ਨਹੀਂ ਉਹਨਾਂ ਨੇ ਅਗਾਂਹ ਪਹੁੰਚਾਈ ਅੱਜ ਤੱਕ।
ਤੇ ਮੈਨੂੰ ਦੱਸੋ ਵੀ ਵੱਖ-ਵੱਖ ਪਾਰਟੀ ਦੇ ਉਮੀਦਵਾਰ ਨੇ ਚੋਣ ਮੈਦਾਨ 'ਚ ਨੇ, ਕੀ ਲੱਗਦਾ ਵੀ ਇਹਨਾਂ 'ਚੋਂ ਉਮੀਦਵਾਰ ਬਣਨਾ ਚਾਹੀਦਾ ਅੰਮ੍ਰਿਤਸਰ ਸਾਹਿਬ ਦਾ?
ਸਰ, ਗੱਲ ਇਸ ਤਰ੍ਹਾਂ ਹੈ ਵੀ ਖੜੇ ਤਾਂ ਉਹੀ ਹੁੰਦੇ, ਬਾਰ-ਬਾਰ ਉਹੀ ਹੁੰਦੇ, ਕਦੀ ਕਾਂਗਰਸ ਚਲੇ ਗਏ, ਕਦੀ ਭਾਜਪਾ ਚਲੇ ਗਏ, ਕੋਈ ਆਮ ਆਦਮੀ ਪਾਰਟੀ ਚਲਾ ਗਿਆ। ਬੰਦੇ ਤਾਂ ਉਹੀ ਆ ਨਾ, ਬੰਦਾ ਕੋਈ ਦੂਜਾ ਤਾਂ ਨਹੀਂ। ਕੋਈ ਨਵਾਂ ਬੰਦਾ ਹੋਵੇ ਫਿਰ ਉਹਨੂੰ ਅਜਮਾਉਣਾ ਚਾਹੀਦਾ ਵੀ ਹਾਂ ਵੀ ਇਹ ਬੰਦਾ ਸ਼ਾਇਦ ਹੋ ਸਕਦਾ। ਜਿਵੇਂ ਆਮ ਆਦਮੀ ਪਾਰਟੀ ਦਾ ਉਹ ਹੁਣ 2, 3, 4, 5, 7 ਸਾਲ ਤੋਂ ਉਹਨਾਂ ਵੇਖ ਕੇ ਤੇ ਵੱਜ ਗਿਆ ਝਾੜੂ, ਉਹਨਾਂ ਨੂੰ ਆਖਿਆ ਵੀ ਨਵੇਂ ਨੂੰ ਦਿਓ, ਇਹਨਾਂ ਨੂੰ ਮੌਕਾ ਦਿਓ। ਅਗਰ ਉਹ ਵੀ ਕੁਛ ਨਹੀਂ ਕਰਨਗੇ ਤਾਂ ਗਾਂਹ ਇਹ ਕਿਹੜਾ ਲੈ ਲੈਣਗੇ।
ਪਰ ਕਿਸ ਤਰ੍ਹਾਂ ਦੇਖਦੇ ਹੋ, ਸ਼੍ਰੋਮਣੀ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਉਤਾਰਿਆ ਵਾ, ਜੋ ਚੋਣ ਮੈਦਾਨ 'ਚ ਉਤਾਰਿਆ, ਜੇ ਬੀਜੇਪੀ ਦੀ ਗੱਲ ਕਰੀਏ? ਹਾਂਜੀ।
ਉਹ ਤਾਂ ਬਿਲਕੁਲ ਜ਼ੀਰੋ, ਉਹਨੂੰ ਤਾਂ ਵੋਟ ਨਹੀਂ ਕਿਸੇ ਨੇ ਪਾਉਣੀ ਸਿਵਾਏ ਕਾਂਗਰਸ ਤੋਂ।
ਹਾਂਜੀ।
ਉਹਨੂੰ ਬਿਲਕੁਲ ਪਸੰਦ ਨਹੀਂ ਕਰਦੇ ਅਸੀਂ। ਹਾਂ, ਬਿਲਕੁਲ ਨਹੀਂ।
ਬੀਜੇਪੀ ਨੂੰ ਕੋਈ ਪਾਰਟੀ ਰਹਿ ਗਈ ਆ ਆਪਣਾ, ਇੱਕ ਤੇ ਆਮ ਆਦਮੀ ਪਾਰਟੀ ਰਹਿ ਗਈ ਆ ਜਾਂ ਕਾਂਗਰਸ ਰਹਿ ਗਈ ਆ?
ਅਸਕਰ ਵੋਟ ਤਾਂ ਕਿਸੇ ਨਾ ਕਿਸੇ ਨੂੰ ਪਾਉਣਾ, ਬੰਦੇ ਤਾਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਬੰਦੇ ਤਾਂ ਉਹੀ ਆਉਂਦੇ ਆ ਨਾ, ਬੰਦਾ ਕੋਈ ਨਵਾਂ ਤਾਂ ਨਹੀਂ ਨਾ ਆਇਆ ਵੀ।
ਵਿਕਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ, ਵਿਕਾਸ ਦੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਹੋਣੇ ਚਾਹੀਦੇ ਨੇ?
ਆਹ ਕਿਹੜਾ ਵਿਕਾਸ ਆ ਜਿਹੜੀ ਆ ਵਿੱਚ ਲਾਈਨ ਬਣਾਈ ਆ, ਇੰਨਾ ਕਰੋੜ ਰੁਪਈਆ, ਅਰਬਾਂ ਰੁਪਈਆ ਖਰਚ ਕਰਤਾ ਮੈਟਰੋ ਤੇ, ਉਹ ਕੋਈ ਚੱਲੀ ਆ? ਕੀ ਵਿਕਾਸ ਹੈ ਇਹ? ਵਿਕਾਸ ਆ ਕੋਈ ਆਮ ਆਦਮੀ ਨੂੰ ਫਾਇਦਾ?
ਜੇ ਕੋਈ ਆਮ ਆਦਮੀ ਨੂੰ ਫਾਇਦਾ ਤੇ ਦੱਸੋ, ਤੁਹਾਡੇ ਸਾਹਮਣੇ ਵਿਕਾਸ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਮਨਾਂ ਵਿੱਚ ਨਾਰਾਜ਼ਗੀ ਆ ਅਤੇ ਉਹਨਾਂ ਦਾ ਕਹਿਣਾ ਵੀ ਜਿਹੜਾ ਵੀ ਉਮੀਦਵਾਰ ਚੁਣਿਆ ਜਾਂਦਾ ਵਾ।
ਐਮਐਲਏ ਆ ਜਸਵੀਰ ਸਿੰਘ ਬਣਿਆ, ਕਦੀ ਆਣ ਕੇ ਇਹ ਨਹੀਂ ਆਣ ਕੇ ਵੜਿਆ ਆਪਣੇ ਇਲਾਕੇ 'ਚ। ਐਮਪੀ ਦੀ ਦੂਰ ਦੀ ਗੱਲ ਹੈ।
ਇਲਾਕੇ ਨਹੀਂ ਪਤਾ ਆਪਣੇ।
ਇੱਕ ਕਾਉਂਸਲਰ ਬਣ ਜਾਂਦਾ, ਉਹ ਨਹੀਂ ਨਿਕਲਦਾ ਬਾਹਰ ਘਰੋਂ, ਇਲਾਕੇ ਦੀ ਲੈਂਦਾ ਚਾਰ।
ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਆ ਕਿਤੇ ਨਾ ਕਿਤੇ ਲੈ ਕੇ, ਐਮਪੀ ਨੂੰ ਲੈ ਕੇ ਵੀ ਨਾਰਾਜ਼ਗੀ ਆ, ਐਮਐਲਏ ਨੂੰ ਲੈ ਕੇ ਵੀ ਨਾਰਾਜ਼ਗੀ ਆ ਤੇ ਉਹਨਾਂ ਦਾ ਕਹਿਣਾ ਵੀ ਜਿਹੜਾ ਵੀ ਵੋਟ ਲੈ ਕੇ ਆਉਂਦਾ, ਵੋਟਾਂ ਲੈ ਕੇ ਵਾਪਸ ਮੁੜ ਕੇ ਵਾਪਸ ਨਹੀਂ ਆਉਂਦਾ। ਹਾਂਜੀ ਬਾਊ ਜੀ।
ਅਸੀਂ ਉਹਦੇ ਕੋਲ ਗਏ, ਐਮਐਲਏ ਦੇ ਕੋਲ ਆ ਜਿਹੜਾ ਆਪਣੇ ਜਸਬੀਰ ਆ, ਉਹ ਆਇਆ, ਉਹ ਆਂਦਾ ਵੀ ਮੈਨੂੰ ਬਾਂਸ ਲਿਆ ਦਿਓ, ਮੈਂ ਤੁਹਾਡੇ ਗਟਰ ਸਾਫ਼ ਕਰ ਦਿੰਦਾ, ਮੇਰੇ ਕੋਲ ਪੈਸਾ ਨਹੀਂ ਹੈਗਾ। ਇਹ ਉਹਨਾਂ ਦਾ ਹਾਲ ਆ, ਪੈਸਾ ਹੈਗਾ ਹੀ ਨਹੀਂ ਨਾ। ਉਹਨੇ ਕਦੀ ਗਲੀਆਂ 'ਚ ਗੇੜਾ ਮਾਰਿਆ, ਗੋਡੇ ਗੋਡੇ ਪਾਣੀ ਗਲੀਆਂ 'ਚ ਖੜਾ ਹੋ ਜਾਂਦਾ, ਬੁਰਾ ਹਾਲ ਤੇ ਬੌਂਕੇ ਦਿਹਾੜੇ। ਇਹ ਇਹਨਾਂ ਦਾ ਵਿਕਾਸ ਹੈ। ਜੇ ਬਣਨਾ ਤੇ ਕਾਂਗਰਸ ਨੇ ਬਣਨਾ। ਪਿਛਲੀ ਵਾਰ ਵੀ ਮੈਂ ਇੰਟਰਵਿਊ ਤੁਹਾਨੂੰ ਦਿੱਤੀ ਸੀ ਨਾ, ਤੇ ਮੇਰੇ ਘਰ ਬੜੀ ਲੜਾਈ ਪਈ ਵੀ ਤੂੰ ਗਲਤ ਇੰਟਰਵਿਊ ਦੇ ਕੇ ਆਇਆ। ਅੱਜ ਮੈਂ ਸਹੀ ਦਊਂਗਾ।
ਕੀ ਅੱਜ ਕੀ ਕਹਿਣਾ ਚਾਹੋਗੇ? ਜਨਤਾ ਤੁਹਾਨੂੰ ਦੇਖ ਰਹੀ ਆ ਤੇ ਕੀ ਐਮਪੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ? ਐਮਪੀ ਦੀ ਗੱਲ ਕਰੀਏ, ਵਿਕਾਸ ਦੇ ਕੰਮ ਕਿਸ ਤਰ੍ਹਾਂ ਹੋਣੇ ਚਾਹੀਦੇ ਨੇ?
ਉਹ ਜਿਹੜਾ ਹੈ ਸਹੀ, ਕਾਂਗਰਸ ਪਾਰਟੀ ਦਾ ਬੰਦਾ ਸਹੀ ਆ। ਉਹ ਜਿਹੜੀ ਬਾਊ ਹੋਰੀ ਗੱਲ ਕਹਿੰਦੇ ਉਹ ਠੀਕ ਕਹਿੰਦੇ। ਮੈਂ ਵੀ ਗਿਆ ਹਾਂ ਉੱਥੇ, ਪਰ ਸਰਕਾਰ ਉੱਤੇ ਮੰਨਦੀ ਨਹੀਂ। ਬੀਜੇਪੀ ਦਾ ਤਾਂ ਸੁਪਨਾ ਹੀ ਸਾਫ਼ ਇੱਥੇ। ਉਹਨੂੰ ਦਿੱਲੀ ਤੋਂ ਲਿਆ ਕੇ ਇੱਥੇ ਖੜਾ ਕਰ ਦਿੰਦੇ, ਉਹਨੂੰ ਕਿਹਨੇ ਵੋਟ ਪਾਉਣੀ ਹੈ? ਔਰ ਉਹ ਜਿੱਦਾਂ ਗਿਆ ਨਾ ਜੇਤਲੀ, ਦੂਜਾ ਗਿਆ ਸੀ, ਕਿਹੜਾ ਗਿਆ ਸੀ, ਹਰੀ ਹਰੀ ਕੇ ਪਰੀ ਆਇਆ ਸੀ, ਉਹ ਵੀ ਇਦਾਂ ਹੀ ਗਿਆ, ਇਹਨੇ ਵੀ ਇਦਾਂ ਹੀ ਜਾਣਾ। ਉਹਨਾਂ ਬੀਜੇਪੀ ਉਹਨੇ ਕਿਸੇ ਬਣਨਾ ਮੁੜਨਾ ਬਣਨਾ ਤਾਂ ਉਹਨੇ ਨੇ ਬਣਨਾ ਜਾਂ ਸੋਨੀ ਨੇ ਬਣਨਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਆ ਐਮਪੀ ਨੂੰ ਲੈ ਕੇ, ਵੀ ਲੋਕ ਸਰਕਾਰਾਂ ਵੋਟਾਂ ਲੈ ਕੇ ਵਾਪਸ ਮੁੜਦੀਆਂ ਨਹੀਂ ਆ। ਗੱਲਬਾਤ ਕਰਾਂਗੇ ਚਾਹ ਵਾਲੇ ਦੇ ਨਾਲ, ਜਿਹੜਾ ਕਿ ਡੇਲੀ ਚਾਹ ਬਣਾਉਂਦੇ ਨੇ ਲੋਕਾਂ ਨੂੰ ਚਾਹ ਬਣਾ ਕੇ। ਤੇ ਮੈਨੂੰ ਦੱਸੋ, ਤੁਸੀਂ ਵੋਟ ਪਾਉਣੀ ਆ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਵਾ, ਕਿਸ ਤਰ੍ਹਾਂ ਵਿਕਾਸ ਹੋਣਾ ਚਾਹੀਦਾ ਅੰਮ੍ਰਿਤਸਰ ਸਾਹਿਬ ਦਾ?
ਐਮਪੀ ਜਿਹੜਾ ਵਿਕਾਸ ਵਾਲਾ ਹੋਵੇ ਜਾਂ ਸਭ ਤੋਂ ਮੇਨ ਮੁੱਦਾ ਨਸ਼ਿਆਂ ਦਾ, ਗਲੀ ਗਲੀ ਨਸ਼ਾ ਵਿਕਣ ਦਿਆ। ਵਾਅਦੇ ਪਹਿਲੋਂ ਕਰਦੇ ਆ, ਲੋਕਾਂ ਦੇ ਨੌਜਵਾਨ ਬੱਚੇ ਮਰ ਰਹੇ ਆ ਰੋਜ਼ ਡੇਲੀ, ਤੇ ਕਿਸੇ ਦਾ ਧਿਆਨ ਅੱਗੇ ਨਾਲੋਂ ਜ਼ਿਆਦਾ ਵਿਕਣ ਦਿਆ ਵਾ ਘਰ ਘਰ।
ਵੀ ਚਾਰਾਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਜਿਹੜੇ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ। ਤੁਹਾਡਾ ਮਨਪਸੰਦ ਲੀਡਰ ਕਿਹੜਾ ਵਾ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਵਿਕਾਸ ਕਰੇ?
ਚਲੋ ਅੰਮ੍ਰਿਤਸਰ ਦਾ ਲੀਡਰ ਤੇ ਅੰਮ੍ਰਿਤਸਰ ਦਾ ਹੋਣਾ ਚਾਹੀਦਾ ਜਿਹੜਾ ਐਮਪੀ ਆ, ਜਾ ਕੇ ਉਹਨੂੰ ਪੁੱਛ ਵੀ ਸਕੇ ਇਹਦੇ ਨਾਲ ਕੋਈ।
ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ ਤਿਆਰ ਕਰ ਦਿੱਤਾ ਵਾ ਮੈਦਾਨ ਵਿੱਚ, ਉੱਤੇ ਜਿਹੜੇ ਕਿ ਕਾਂਗਰਸ ਤੋਂ ਗੁਰਜੀਤ ਸਿੰਘ ਔਜਲਾ ਨੇ ਤੇ ਬੀਜੇਪੀ ਤੋਂ ਤਰਨਜੀਤ ਸਿੰਘ ਸੰਧੂ ਨੇ ਤੇ ਆਮ ਆਦਮੀ ਪਾਰਟੀ ਤੋਂ ਕੁਲਦੀਪ ਸਿੰਘ ਧਾਲੀਵਾਲ ਨੇ। ਚਾਰਾਂ ਦਾ ਮੁਕਾਬਲਾ ਵਾ, ਚਾਰਾਂ 'ਚ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਵਾ?
ਅਸੀਂ ਤੇ ਔਜਲੇ ਦੇ ਹੱਕ 'ਚ ਹਾਂ।
ਹੈਂ?
ਔਜਲੇ ਦੇ।
ਔਜਲੇ ਦਾ।
ਹਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਕਹਿਣਾ ਵੀ ਗੁਰਜੀਤ ਸਿੰਘ ਔਜਲਾ ਜਿਹੜਾ ਕਿ ਐਮਪੀ ਹੋਣਾ ਚਾਹੀਦਾ ਵਾ ਅਤੇ ਕਈਆਂ ਦੀ ਜਿਹੜੀ ਨਾਰਾਜ਼ਗੀ ਵੀ ਨਜ਼ਰ ਆ ਰਹੀ ਆ। ਪਰ ਇਹ ਤਾਂ ਹੁਣ ਫੈਸਲਾ ਦੇਖਾਂਗੇ ਵੀ ਆਉਣ ਵਾਲੇ ਸਮੇਂ ਵਿੱਚ ਕੌਣ ਜਿਹੜਾ ਬਾਜੀ ਮਾਰਦਾ ਅਤੇ ਕੌਣ ਜਿਹੜਾ ਜਿੱਤ ਕੇ ਜਿਹੜਾ ਵੀ ਐਮਪੀ ਦੀ ਚੋਣ ਜਿਹੜਾ ਲੜਦਾ ਵਾ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੀਆਂ ਸੜਕਾਂ ਵਿੱਚ ਬੈਠੇ ਆ, ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਰੇਸ਼ ਹੈ।
ਹਾਂਜੀ?
ਨਰੇਸ਼।
ਨਰੇਸ਼ ਜੀ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਤੁਹਾਡਾ?
ਐਮਪੀ ਜਿਹੜਾ ਮਤਲਬ ਸਾਰਿਆਂ ਨੂੰ ਵੇਖੇ, ਜਿਹੜਾ ਸਹੀ ਹੋਵੇ ਉਹੀ ਹੋਣਾ ਚਾਹੀਦਾ ਵੈਸੇ।
ਕਿਸ ਤਰ੍ਹਾਂ ਕਿਹੜੇ ਕਿਹੜੇ ਕੰਮ ਹੋਣ ਚਾਹੀਦੇ ਵਿਕਾਸ?
ਕੰਮ ਸਾਰੇ ਹੋਣੇ ਚਾਹੀਦੇ ਮਹਾਰਾਜ, ਕੰਮ ਕੋਈ ਰੁਕਣਾ ਨਹੀਂ ਚਾਹੀਦਾ, ਕੰਮ ਸਾਰੇ ਹੀ ਹੋਣੇ ਚਾਹੀਦੇ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦਾ ਜਿਹੜਾ ਕਿ ਨਾਰਾਜ਼ਗੀ ਹੈ ਲੋਕਾਂ ਦੇ ਮਨਾਂ ਵਿੱਚ। ਬਾਬੂ ਨਾਲ ਗੱਲਬਾਤ ਕਰਦੇ ਆ। ਬਾਬੂ ਜੀ, ਅੰਮ੍ਰਿਤਸਰ ਦਾ ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ?
ਵੇਖੋ ਜੀ, ਐਮਪੀ ਅੰਮ੍ਰਿਤਸਰ ਦਾ ਹੋਣਾ ਚਾਹੀਦਾ ਜਿਹੜਾ ਆ ਵੇਖੋ ਤੁਹਾਡੇ ਸਾਹਮਣੇ ਆ ਸੀਵਰ ਦਾ ਬੜਾ ਭੈੜਾ ਹਾਲ ਆ ਸਾਡਾ ਨਾ। ਮੈਂ ਰਾਮ ਮੰਦਿਰ ਕਮੇਟੀ ਆ ਭੱਲਾ ਕਲੋਨੀ, ਉੱਥੋਂ ਦਾ ਮੈਂ ਖਜ਼ਾਨਚੀ ਆ। ਅਸੀਂ ਯਾਰ ਕਾ ਰਾਮਨੌਮੀ ਮਨਾਈ ਉੱਥੇ, ਉਹ ਸਾਡੇ ਸਾਰੇ ਸੀਵਰ ਜਾਮ ਸੀਗੇ। ਪ੍ਰਾਈਵੇਟ ਬੰਦੇ ਲਿਆ ਕੇ ਅਸੀਂ ਉਹਨਾਂ ਕੋਲੋਂ ਕੰਮ ਕਰਾਇਆ, ਸਾਰੇ ਮਤਲਬ ਸਫਾਈ ਸਫੂਈ ਕਰਾਈ। ਇੰਨੇ ਕੁ ਸੀਵਰ ਜਾਮ ਹੋਏ ਪਏ ਨੇ, ਇਹਦਾ ਹਿਸਾਬ ਹੀ ਕੋਈ ਨਹੀਂ। ਤੇ ਦੂਜੀ ਗੱਲ ਇਹ ਹੈ, ਜਿਹੜਾ ਔਜਲਾ ਸਾਹਿਬ ਨੇ, ਮੈਂ ਉਹਨਾਂ ਨੂੰ 2003 ਤੋਂ ਜਾਣਦਾ, ਵਧੀਆ ਉਮੀਦਵਾਰ ਆ ਔਰ ਵਧੀਆ ਕੰਮ ਕਰਦੇ ਨੇ, ਮਿਲ ਵੀ ਪੈਂਦੇ ਲੋਕਾਂ ਨੂੰ। ਆਮ ਐਮਐਲਏ ਤੇ ਮਿਲਦੇ ਨਹੀਂ ਕਿਸੇ ਨੂੰ। ਮਤਲਬ ਸਾਡਾ ਛੇਹਰਟਾ ਚਾਹੁੰਦਾ ਵਿਕਾਸ। ਸਭ ਤੋਂ ਵੱਡੀ ਮੁਸੀਬਤ ਇਹ ਹੈਗੀ ਆ ਕਿ ਇੱਥੇ ਸੀਵਰ ਦਾ ਬਹੁਤ ਭੈੜਾ ਹਾਲ ਆ।
ਤੁਸੀਂ ਦੱਸੋ ਬਾਬੂ ਜੀ, ਚਾਰਾਂ ਉਮੀਦਵਾਰਾਂ ਨੇ, ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ ਉਤਾਰ ਦਿੱਤੇ ਨੇ, ਤੁਹਾਨੂੰ ਇਹ ਚੀਜ਼ ਦਾ ਪਤਾ ਵਾ। ਚਾਰਾਂ ਚੋਂ ਕਿਹੜਾ ਉਮੀਦਵਾਰ ਜਿਹੜਾ ਤੁਹਾਡਾ ਮਨਪਸੰਦ ਲੀਡਰ ਹੋਣਾ ਚਾਹੀਦਾ ਵਾ, ਜਿਹੜਾ ਕਿ ਤੁਹਾਡੀ ਗੱਲ ਜਿਹੜੀ ਆ ਉੱਪਰ ਤੱਕ ਪਹੁੰਚਾਵੇ?
ਜਿਹੜੇ ਲੋਕ ਸਭਾ ਦੇ ਨੇ?
ਹਾਂਜੀ ਹਾਂਜੀ।
ਵੇਖੋ ਜੀ, ਲੋਕ ਸਭਾ ਦੇ ਪਹਿਲੇ ਨੰਬਰ ਤੇ ਹੈਗੇ ਨੇ ਆਪਣੇ ਉਹ ਔਜਲਾ ਸਾਹਿਬ, ਵਧੀਆ ਬੰਦੇ, ਵਧੀਆ ਇਨਸਾਨ ਨੇ। ਤੁਹਾਨੂੰ ਮੈਂ ਦੱਸਿਆ ਕਿ ਮੈਂ 2003 ਤੋਂ ਉਹਨਾਂ ਨੂੰ ਜਾਣਦਾ। ਦੂਜੀ ਗੱਲ ਇਹ ਆ ਕਿ ਜਿਹੜੇ ਬੀਜੇਪੀ ਵਾਲੇ ਨੇ, ਉਹ ਵੀ ਬੰਦੇ ਇਮਾਨਦਾਰ, ਠੀਕ ਆ ਬੰਦੇ। ਮੋਦੀ ਸਾਹਿਬ ਬਹੁਤ ਇਮਾਨਦਾਰ ਬੰਦੇ ਨੇ, ਠੀਕ ਹੈ। ਉਹਨਾਂ ਦੀ ਰਹਿਨੁਮਾਈ ਹੇਠ ਜੇ ਕੰਮ ਹੋਵੇ ਤਾਂ ਬਹੁਤ ਵਧੀਆ ਹੋਏਗਾ। ਹਾਂ, ਹੋਰ ਕੋਈ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੰਮ੍ਰਿਤਸਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਤੇ ਲੋਕਾਂ ਦਾ ਕਹਿਣਾ ਵੀ ਐਮਪੀ ਉਹ ਹੋਣਾ ਚਾਹੀਦਾ ਵਾ ਜਿਹੜੀਆਂ ਸਾਡੀ ਸੁੱਖ ਦੁੱਖ ਵਿੱਚ ਭਾਈਵਾਲ ਹੋਵੇ ਅਤੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਕਰਾਵੇ। ਹੁਣ ਦੇਖਣਾਂਗੇ ਵੀ ਲੋਕ ਸਭਾ ਦੇ ਵਿੱਚ ਇਲੈਕਸ਼ਨ ਵਿੱਚ ਕਿਹੜੀ ਜਿਹੜਾ ਉਮੀਦਵਾਰ ਜਿਹੜਾ ਕਿ ਬਾਜੀ ਮਾਰਦਾ ਵਾ ਅਤੇ ਕਿਸ ਦੇ ਸਿਰ ਦੇ ਉੱਤੇ ਜਿਹੜਾ ਐਮਪੀ ਦਾ ਜਿਹੜਾ ਤਾਜ ਸਜਾਇਆ ਜਾਂਦਾ ਵਾ, ਦੇਖਣਾ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।